ਰੁਖ ਕਰਾਂਗੇ ਅਗਲੀ ਖਬਰ ਦਾ। amritpal singh mehron ਕਮਲ ਕੌਰ ਦਾ ਕਤਲ ਕਰਕੇ ਚਾਹੇ ਫਰਾਰ ਹੈ, ਪਰ ਉਸ ਦੇ ਘਰ ਪਰਿਵਾਰ ਨੂੰ ਸਨਮਾਨਿਤ ਕਰਨ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ। ਫਰੀਦਕੋਟ ਤੋਂ ਲੋਕ ਸਭਾ ਸਾਂਸਦ ਸਰਬਜੀਤ ਸਿੰਘ ਖਾਲਸਾ ਵੀ ਅੰਮ੍ਰਿਤਪਾਲ ਮਹਿਰੋਂ ਦੇ ਘਰ ਪਹੁੰਚੇ ਤੇ ਪਰਿਵਾਰ ਨੂੰ ਸਨਮਾਨਿਤ ਕੀਤਾ ਗਿਆ। ਸੋਸ਼ਲ ਮੀਡੀਆ ਤੇ ਗਲਤ ਕੰਟੈਂਟ ਪਾਉਣ ਵਾਲਿਆਂ ਨੂੰ ਵੀ ਨਸੀਹਤ ਦਿੱਤੀ ਕਿ ਇਤਰਾਜ਼ਯੋਗ ਕੰਟੈਂਟ ਪਾਉਣਾ ਬੰਦ ਕਰ ਦਿਓ, ਨਹੀਂ ਤਾਂ ਅੱਜ ਅੰਮ੍ਰਿਤਪਾਲ ਨੇ ਇਹ ਕੀਤਾ, ਕੱਲ੍ਹ ਕੋਈ ਹੋਰ ਕਰੇਗਾ।
ਇਹਦੀ ਸ਼ਲਾਘਾ ਕਰਦੇ ਹਾਂ, ਕਿਉਂਕਿ ਇਹ ਜੋ ਵੀ ਇਹ ਕੁੜੀਆਂ ਕਰਦੀਆਂ ਹੈ ਜਾਂ ਯੂਥ ਕਰਦਾ ਹੈ ਅੱਜ ਕੱਲ੍ਹ ਦਾ ਫੋਨਾਂ 'ਤੇ, ਇਹਦੇ ਨਾਲ ਬੱਚਿਆਂ ਨੂੰ, ਮਤਲਬ ਬੱਚਿਆਂ ਨੂੰ ਤਾਂ ਛੱਡੋ ਵੀ ਜਿਹੜੇ ਸਿਆਣੇ ਬੰਦੇ ਆ ਉਹ ਵੀ ਫੋਨ ਨਹੀਂ ਦੇਖ ਸਕਦੇ। ਮਾਹੌਲ ਐਸਾ ਹੈ ਵੀ ਇਹ ਨਹੀਂ ਪਤਾ ਫੋਨ 'ਤੇ ਅੱਗੇ ਕੀ ਕੁਛ ਆ ਜਾਣਾ ਹੈ। ਅਤੇ ਜਿਹੜੇ ਇਹੋ ਜਿਹੇ ਕੰਮ ਕਰਦੇ ਹੈ ਉਹਨਾਂ ਨੂੰ ਸਰਕਾਰਾਂ ਪ੍ਰੋਟੈਕਸ਼ਨ ਦੇ ਰਹੀਆਂ ਹੈ, ਗਨਮੈਨ ਦੇ ਰਹੀਆਂ ਹੈ। ਅਤੇ ਜਿਹੜੇ ਬੰਦੇ ਸਿੱਖੀ ਦੀ ਗੱਲ ਕਰਦੇ ਆ, ਕੌਮ ਦੀ ਗੱਲ ਕਰਦੇ ਆ, ਉਹਨਾਂ 'ਤੇ ਪਰਚੇ ਪਾ ਦਿੰਦੇ ਆ ਅਤੇ ਉਹਨਾਂ ਨੂੰ ਅੰਦਰ ਕਰ ਦਿੰਦੇ ਆ, ਉਹਨਾਂ ਦੇ ਅਕਾਊਂਟ ਵੀ ਡਿਲੀਟ ਕਰਾ ਦਿੱਤੇ ਜਾਂਦੇ ਆ, ਬੈਨ ਕਰ ਦਿੱਤਾ ਜਾਂਦਾ ਹੈ। ਮਤਲਬ ਸਿੱਖ ਪੰਥ ਨੂੰ ਜਿਹੜਾ ਤਾਂ ਪੁੱਠੇ ਰਾਹ ਪਾਵੇ ਉਹਦੇ ਲਈ ਸਿਕਿਉਰਿਟੀ ਵੀ ਹੈ। ਬੱਚਿਆਂ ਨੂੰ ਇਹ ਬਈ ਇਹੋ ਜਿਹੀਆਂ ਵੀਡੀਓਜ਼ ਨਾ ਪਾਉਣ, ਬਈ ਮਾਹੌਲ ਨਾ ਖਰਾਬ ਹੋਵੇ।
ਲੱਗਦਾ ਨਹੀਂ ਕਿ ਮਾਪਿਆਂ ਦਾ ਵੀ ਫਰਜ਼ ਬਣਦਾ ਸਰ ਜਿਹੜੀਆਂ ਲੜਕੀਆਂ।
ਬਿਲਕੁਲ ਜੀ, ਐਕਚੁਅਲੀ ਗੱਲ ਇਹ ਹੈ ਨਾ, ਬੱਚੇ ਇਹੋ ਜਿਹੇ ਕੰਮ ਜਦੋਂ ਕਰਦੇ ਹੈ ਤੇ ਉਹ ਫਿਰ ਪੈਸਾ ਆਉਂਦਾ ਹੈ, ਉਹ ਘਰ ਦੇ ਵੀ ਇਹੋ ਜਿਹੇ ਕੰਮ ਨੂੰ ਐਪਰੀਸ਼ੀਏਟ ਕਰਦੇ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹੋ ਜਿਹੇ ਘਰਦਿਆਂ ਦੀ ਜਿਹੜੇ ਬੱਚਿਆਂ ਨੂੰ ਹੱਲਾਸ਼ੇਰੀ ਦਿੰਦੇ ਆ ਬਈ ਪੁੱਤ ਤੁਸੀਂ ਇਹੋ ਜਿਹੇ ਕੰਮ ਕਰੋ। ਉਹੀ ਗੱਲ ਹੈ ਜੀ, ਮੈਂ ਤੁਹਾਨੂੰ ਕਹੀ ਜਾਂਦਾ ਵੀ ਉਹਨਾਂ ਨੂੰ ਸਿਕਿਉਰਟੀਆਂ ਵੀ ਆ, ਉਹਨਾਂ ਨੂੰ ਸਾਰਾ ਕੁਛ ਹੈ। ਜਿਹੜਾ ਸਿੱਖ ਪੰਥ ਨੂੰ ਪੁੱਠੇ ਰਾਹ ਪਾਊਗਾ ਉਹਦੇ ਲਈ ਸਾਰਾ ਕੁਛ ਹੈ, ਤੇ ਜਿਹੜਾ ਸਿੱਖ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕਰੂਗਾ ਉਹਦੇ ਲਈ ਡਿਬਰੂਗੜ੍ਹ ਹੈ।
ਜਿਹੜੀਆਂ ਵੀਡੀਓ ਦੇਖਦੇ ਆ ਜੀ, ਇਹ ਮਾੜੀਆਂ ਹੀ ਆ, ਮਾੜੀਆਂ ਕਰਕੇ ਹੀ ਇਹ ਕੰਮ ਹੋਇਆ ਐਡਾ। ਜੇ ਇਹ ਕੰਮ ਚੰਗਾ ਹੁੰਦਾ ਤੇ ਇਹਨਾਂ ਨੂੰ ਵੀ ਕੋਈ ਇਹ ਕਦਮ ਨਾ ਚੁੱਕਣਾ ਪੈਂਦਾ। ਉਹਨਾਂ ਲਈ ਵੀ ਮਾੜਾ ਸੀਗਾ, ਬਣਾਉਣ ਵਾਲਿਆਂ ਲਈ ਵੀ ਮਾੜਾ ਹੀ ਹੋ ਗਿਆ ਅਤੇ ਸਾਡੇ ਲਈ ਉਹ ਤੋਂ ਵੱਡਾ ਮਾੜਾ ਹੋ ਗਿਆ। ਪਰਿਵਾਰ ਦਾ ਜਿਹੜਾ ਧਰਮ ਹੈਗਾ, ਮੁਸਲਮਾਨ ਧਰਮ ਦੇ ਵਿੱਚ ਪੈਦਾ ਜ਼ਰੂਰ ਹੋਏ ਹਾਂ ਅਸੀਂ, ਪਰ ਸੰਨ 47 ਤੋਂ ਲੈ ਕੇ ਸਾਡੇ ਬਜ਼ੁਰਗਾਂ ਦੇ ਵੀ ਅੰਮ੍ਰਿਤ ਛਕਿਆ ਹੋਇਆ ਸੀਗਾ ਅਤੇ ਅਸੀਂ ਸਾਰੇ ਗੁਰਸਿੱਖ ਹੀ ਹਾਂ, ਗੁਰੂ ਘਰ ਨੂੰ ਹੀ ਮੰਨਦੇ ਹਾਂ। ਇੱਥੇ ਛੇਵੇਂ ਪਾਤਸ਼ਾਹ ਦਾ ਸਥਾਨ ਆ ਅਤੇ ਉਸੇ ਨੂੰ ਹੀ ਮੰਨਦੇ ਹਾਂ। ਅਤੇ ਜਿਹੜਾ ਇਹਦਾ ਲੋਕਾਂ ਨਾਲ ਵਿਚਰਨਾ ਜਾਂ ਇਹਦਾ ਸੁਭਾਅ ਬਹੁਤ ਵਧੀਆ ਸੁਭਾਅ, ਬਹੁਤ ਚੰਗੇ ਅਨੇਕ ਕੰਮ ਕਰਨ ਵਾਲਾ ਅਤੇ ਹੁਣ ਵੀ ਚੰਗੇ ਕੰਮ ਹੀ ਕਰਦਾ। ਅਤੇ ਇਹ ਜਿਹੜਾ ਹੋਇਆ ਇਹਦੇ ਬਾਰੇ ਮੈਂ ਕਹਿ ਨਹੀਂ ਸਕਦਾ, ਮੈਨੂੰ ਨਹੀਂ ਲੱਗਦਾ ਉਹਨੇ ਕੀਤਾ, ਆਪਦੇ ਹੱਥੀਂ ਕੀਤਾ। ਕੀ ਹੋਇਆ ਇਹ ਤਾਂ ਹੁਣ ਪੁਲਿਸ ਨੂੰ ਪਤਾ ਹੋਊਗਾ ਜਾਂ ਉਹਦੇ ਸਾਹਮਣੇ ਆਏ ਤੋਂ ਪਤਾ ਲੱਗੂਗਾ ਜੀ ਕੀ ਹੈ। ਘਟਨਾਕ੍ਰਮ ਵਾਪਰੇ ਤਾਂ ਮੇਰੀ ਤਾਂ ਉੱਥੇ ਪਹਿਲੀ ਤਰੀਕ ਨੂੰ ਗੱਲ ਹੋਈ ਹੈ ਜੀ, ਅਤੇ ਉਹ ਤੋਂ ਬਾਅਦ ਮੇਰੀ ਗੱਲ ਨਹੀਂ ਹੋਈ ਜੀ। ਉਹ ਤਾਂ 11 ਤਰੀਕ ਨੂੰ ਜ਼ਰੂਰ ਇੱਕ ਵਾਰੀ ਫੋਨ ਆਇਆ ਜੀ ਮੈਨੂੰ, ਜਦੋਂ ਉਹਦੇ ਕੋਈ ਲਾਸ਼ ਲੂਸ਼ ਦਾ ਉੱਧਰੋਂ ਹੋਈ ਆ ਅਤੇ ਉਦੋਂ ਮੈਨੂੰ ਇੱਕ ਵਾਰੀ ਫੋਨ ਆਇਆ ਸੀਗਾ ਅਤੇ ਮੈਨੂੰ ਕਹਿੰਦਾ ਵੀ ਕੋਈ ਗੱਲਬਾਤ ਹੋ ਗਈ ਆ ਪਤਾ ਨਹੀਂ ਉੱਧਰ, ਅਤੇ ਕਹਿੰਦਾ ਤੁਸੀਂ ਆਸੇ ਪਾਸੇ ਹੋ ਜਾਓ। ਮੈਂ ਕਿਹਾ ਚਲੋ ਠੀਕ ਆ।
ਉਧਰ ਰਜਿੰਦਰ ਸਿੰਘ ਤਲਵੰਡੀ ਨੇ ਵੀ ਮਹਿਰੋਂ ਦੇ ਪਿਤਾ ਨੂੰ ਸਨਮਾਨਿਤ ਕੀਤਾ।